ਆਨਲਾਈਨ
ਜੇ ਸਾਡੇ ਨਾਲ ਇੱਕ ਬੰਦਾ ਨਾ ਹੁੰਦਾ, ਅਸੀਂ ਲੈ ਜਾਣਾ ਸੀ ਅੱਜ ਹੀ, ਕਿਉਂਕਿ ਕਾਰ 'ਚ ਰੱਖਿਆ ਜਾਣਾ।
ਬਸ।
ਬਹੁਤ ਵਧੀਆ ਲੱਗੀ ਡੀਲ ਤੁਹਾਡੀ।
ਮਤਲਬ ਦਿਲੋਂ?
ਹਾਂ, ਸੈਟੀਸਫਾਈਡ ਆ ਵੀਰੇ, ਬਹੁਤ ਵਧੀਆ ਲੱਗੀ।
Fully satisfied.
ਤੁਹਾਨੂੰ ਮਿਲ ਕੇ ਹੀ ਬਹੁਤ ਵਧੀਆ ਲੱਗਿਆ।
ਜੈ ਮਾਤਾ ਦੀ ਦੋਸਤੋ, ਵੀਰ ਜੀ ਆਏ ਨੇ ਪਰਮਿੰਦਰ ਸਿੰਘ, ਇਹ ਆਏ ਨੇ ਭੱਠਾ ਦੂਆ। ਇਹ ਹੈਗਾ ਜੀ ਜਗਰਾਉਂ ਤੋਂ ਵੀ ਦੂਰ ਹੈ, ਮਤਲਬ 20-25 ਕਿਲੋਮੀਟਰ ਕਹਿੰਦੇ ਜਗਰਾਉਂ ਤੋਂ ਵੀ ਪਰੇ ਹੈ। ਮੈਂ ਮੈਪ ਤੇ ਹੁਣੀ ਚੈੱਕ ਕੀਤਾ ਵਾ, 61 ਕਿਲੋਮੀਟਰ ਪੈਂਦਾ ਜੀ, 61 ਕਿਲੋਮੀਟਰ। ਇਹਨਾਂ ਨੇ ਮੈਨੂੰ ਕਾਲ ਕੀਤੀ ਪਹਿਲਾਂ, ਇਹਨਾਂ ਨੂੰ ਰੇਟ ਪਸੰਦ ਆ ਗਿਆ। ਇਹਨਾਂ ਨੇ ਲਿਆ 15 ਪਲੱਸ 256 GB ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਲਗਾਇਆ ਵੀਰ ਨੂੰ। ਮੇਰੇ ਕਿੰਨੇ ਮਹੀਨੇ ਚੱਲਿਆ ਭਰਾ?
6 ਕੁ ਮਹੀਨੇ।
5 ਕੁ ਮਹੀਨੇ, 6 ਕੁ ਮਹੀਨੇ ਚੱਲਿਆ ਹੋਇਆ ਫੋਨ ਦਿੱਤਾ ਇਹਨਾਂ ਨੂੰ ਓਨਲੀ 66,000, 66,000 ਰੁਪਏ ਦਾ ਦਿੱਤਾ ਵੀਰ ਨੂੰ। 100 ਹੈਲਥ, 100 ਕੰਡੀਸ਼ਨ, ਠੀਕ ਹੈ ਜੀ। ਔਰ ਵੀਰ ਜੀ ਨਾਲ ਗੱਲਬਾਤ ਹੋਈ, ਗੁਰਜੋਤ ਵੀਰ, ਜਗਜੋਤ। ਜਗਜੋਤ ਵੀਰ ਜੀ ਵੀ ਨਾਲ ਨੇ। ਔਰ ਤੁਹਾਡਾ ਨਾਮ ਕੀ ਹੈ? ਹਰਸ਼ਦੀਪ। ਹਰਸ਼ਦੀਪ। ਕੀ ਨਾਮ ਹੈ ਤੁਹਾਡਾ?
ਹਰਸ਼ਦੀਪ।
ਕੀ ਕਰਦੇ ਹੋ ਤੁਸੀਂ?
ਮੈਂ ਸਟੱਡੀ ਕਰਦਾ ਜੀ।
ਸਟੱਡੀ। ਤੁਸੀਂ ਕੀ ਕਰਦੇ ਹੋ?
ਸਟੱਡੀ ਕਰਦੇ।
ਤੁਸੀਂ ਵੀ ਸਟੱਡੀ ਕਰਦੇ ਹੋ। ਹਾਂਜੀ, ਤੁਸੀਂ?
ਟੀਚ ਕਰਦਾ ਸਕੂਲ 'ਚ।
ਕੀ ਨਾਮ ਹੈ ਤੁਹਾਡਾ?
ਪਰਮਿੰਦਰ।
ਪਰਮਿੰਦਰ। ਪਰਮਿੰਦਰ ਵੀਰ ਜੀ ਨੇ, ਇਹ ਟੀਚਰ ਨੇ। ਵਧੀਆ ਵਧੀਆ ਬੰਦੇ ਮੇਰੇ ਕੋਲੇ ਆਉਂਦੇ ਨੇ। ਇਹ ਨੇ ਕਲਸਟਰ ਮੈਨੇਜਰ। ਇਹ ਜੋ ਐਕਸਸ ਦੀ ਆਪਾਂ ਮਸ਼ੀਨਾਂ ਲਗਾਉਂਦੇ ਆ ਨਾ ਐਕਸਸ ਦੀਆਂ, ਇਹ ਉਹਨਾਂ ਦੇ ਲੁਧਿਆਣਾ ਦੇ ਕਲਸਟਰ ਮੈਨੇਜਰ ਨੇ। ਇਹਨਾਂ ਨੇ ਕਰਵਾਉਣਾ ਸੀ ਕ੍ਰੈਡਿਟ ਕਾਰਡ ਸਕ੍ਰੈਚ। ਮੈਂ ਕਿਹਾ ਵੀ ਇਦਾਂ ਕਰਕੇ ਹੋਣਾ ਨਹੀਂ ਹੈਗਾ, ਇਹਦੇ ਤੇ ਸਾਨੂੰ 2%, ਕ੍ਰੈਡਿਟ ਕਾਰਡ ਤੇ ਨਾ 2% ਪੈਂਦਾ ਵਾ। ਇਹ ਕਹਿੰਦੇ ਨਹੀਂ, ਮੈਂ ਕਲਸਟਰ ਮੈਨੇਜਰ ਹਾਂ ਕਿ ਇਹਦੇ ਤੇ 1.25% ਪੈਂਦਾ। ਚਲੋ ਫਿਰ ਇਹਨਾਂ ਨੂੰ ਮੈਂ ਸਮਝਾਇਆ ਕਿ ਮੇਰੇ ਕੋਲੇ ਪਾਈਨ ਲੈਬ ਮਸ਼ੀਨ ਆ ਜਿਹਦੇ ਤੇ ਮੈਂ ਕਰਦਾ, ਇਹਦੇ ਤੇ 2 ਹੀ ਪੈਂਦਾ। ਫਿਰ ਇਹ ਮੰਨ ਕੇ ਕਹਿੰਦੇ ਹਾਂ ਵੀ ਇਹਦੇ ਤੇ 2 ਹੀ ਪੈਂਦਾ ਔਰ ਇਹਦਾ ਰੈਂਟ ਵੀ ਹੁੰਦਾ। ਬਾਕੀ ਵੀਰ ਨੂੰ ਵੀ ਵਧੀਆ ਲੱਗੀਆਂ ਗੱਲਾਂ ਬਾਤਾਂ। ਇਦਾਂ ਹੀ ਗੱਲਾਂ ਹੋਈਆਂ ਨੇ ਜੀ ਆਪਣੀਆਂ, ਹੈ ਜੀ?
ਬਹੁਤ ਵਧੀਆ ਵੀਰੇ।
ਬਿਲਕੁਲ ਇਦਾਂ ਹੀ ਹੋਇਆ ਸਾਰਾ ਕੁਝ। ਬਾਕੀ ਇਹਨਾਂ ਨੂੰ ਆਪਾਂ ਨੇ ਬਿਲਕੁਲ ਕੈਸ਼, ਇਹਨਾਂ ਨੇ ਫਿਰ ਗੂਗਲ ਪੇ ਕਰਤਾ। ਕ੍ਰੈਡਿਟ ਕਾਰਡ ਤੇ ਫਿਰ 2% ਸਕ੍ਰੈਚ ਤੇ ਪੈਂਦਾ ਸੀ ਅਮਾਉਂਟ ਤੇ, ਮਤਲਬ ਰੈਂਟ ਪੈਂਦਾ ਸੀ। ਇਹਨਾਂ ਨੂੰ ਫਿਰ ਉਹ ਰੈਂਟ ਠੀਕ ਨਹੀਂ ਲੱਗਿਆ। ਇਹ ਕਹਿੰਦੇ ਵੀ ਅਸੀਂ ਕ੍ਰੈਡਿਟ ਕਾਰਡ ਨਹੀਂ ਕਰਨਾ ਯੂਜ਼, ਫਿਰ ਗੂਗਲ ਪੇ ਹੀ ਕਰ ਦਿੰਦੇ ਆ। ਇਹਨਾਂ ਨੇ ਮੈਨੂੰ ਅਮਾਉਂਟ ਪੂਰੀ ਦੀ ਪੂਰੀ 66,000 ਗੂਗਲ ਪੇ ਕਰਤਾ। ਬਾਕੀ ਵੀਰਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਇੰਨੀ ਦੂਰੋਂ ਆਏ ਨੇ। ਬਾਕੀ ਆਪਾਂ ਗੱਲ ਕਰਾਂਗੇ ਪਰਮਿੰਦਰ ਵੀਰ ਨਾਲ ਕਿ ਇੱਥੇ ਆ ਕੇ ਇਹਨਾਂ ਨੂੰ, ਇਹ ਫਿਰ ਵੀ ਸੀਨੀਅਰ ਲੱਗਦੇ ਨੇ ਇਹਨਾਂ ਬੱਚਿਆਂ ਦੇ, ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ ਲੱਗੀ ਤੁਹਾਡੀ ਡੀਲ, ਬਹੁਤ ਵਧੀਆ, ਬਹੁਤ ਵਧੀਆ ਲੱਗੀ ਡੀਲ ਤੁਹਾਡੀ।
ਮਤਲਬ ਦਿਲੋਂ?
ਹਾਂ, ਸੈਟੀਸਫਾਈਡ ਆ ਵੀਰੇ, ਬਹੁਤ ਵਧੀਆ ਲੱਗੀ।
Fully satisfied.
ਤੁਹਾਨੂੰ ਮਿਲ ਕੇ ਹੀ ਬਹੁਤ ਵਧੀਆ ਲੱਗਿਆ।
ਕਹਿੰਦੇ ਏਸੀ ਵੀ ਲੈ ਕੇ ਜਾਣਾ।
ਹਾਂ, ਏਸੀ ਲੈ ਕੇ ਜਾਣਾ ਵੀਰੇ।
ਮਤਲਬ ਹੁਣ ਤੁਸੀਂ ਆਨਲਾਈਨ ਕਹਿੰਦੇ
ਜੇ ਸਾਡੇ ਨਾਲ ਇੱਕ ਬੰਦਾ ਨਾ ਹੁੰਦਾ, ਅਸੀਂ ਲੈ ਜਾਣਾ ਸੀ ਅੱਜ ਹੀ, ਕਿਉਂਕਿ ਕਾਰ 'ਚ ਰੱਖਿਆ ਜਾਣਾ।
ਬੱਸ ਚੜ੍ਹ।
ਬਹੁਤ ਵਧੀਆ ਲੱਗਿਆ ਵੀਰੇ। ਮੇਰਾ ਫਰੈਂਡ ਸੀ ਮਲੌਦ, ਅਸੀਂ ਸਪੈਸ਼ਲ ਇਹਨੂੰ ਵੀ ਮਿਲਣ ਲਈ, ਕਿੰਨੇ ਸਾਲਾਂ ਤੋਂ ਅਸੀਂ ਮਿਲ ਨਹੀਂ ਪਾ ਰਹੇ।
ਕਿਹਨਾਂ ਨੂੰ?
ਇਹ ਬਾਈ ਨੂੰ।
ਅੱਛਾ।
ਅਸੀਂ ਕਾਲਜ ਇਕੱਠੇ ਪੜ੍ਹੇ ਆ।
ਇਹ ਮਲੌਦ ਤੋਂ ਹੀ ਨੇ?
ਮਲੌਦ ਤੋਂ ਨੇ ਬਾਈ।
ਤੁਸੀਂ ਮਲੌਦ ਤੋਂ?
ਹਾਂਜੀ, ਹਾਂਜੀ।
ਅੱਛਾ, ਲੈ ਕਮਾਲ ਆ, ਪਤਾ ਹੀ ਨਹੀਂ ਲੱਗਿਆ।
ਮਿਲਣਾ ਹੋ ਗਿਆ।
ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਇੰਨੀ ਦੂਰ ਆ ਕੇ ਕੋਈ ਦਿਲ ਨੂੰ ਮਤਲਬ ਕਿ ਕਿੱਥੇ ਯਾਰ ਫਸ ਗਏ, ਕਿ ਰੀਲ ਹੋਰ ਹੈ, ਕਿ ਲਾਈਵ ਹੋਰ ਹੈ?
ਨਹੀਂ, ਨਹੀਂ, ਜਮਾਂ ਹੀ ਨਹੀਂ। ਨਹੀਂ, ਨਹੀਂ। ਨਹੀਂ, ਨਹੀਂ।
ਹੈ ਜੀ, ਲਾਈਵ ਔਰ ਰੀਲ 'ਚ ਕੋਈ ਫਰਕ ਲੱਗਿਆ ਤੁਹਾਨੂੰ?
ਨਾ, 1 ਰੁਪਈਏ ਦਾ ਨਹੀਂ ਜੀ। ਜਿਵੇਂ ਕਿਹਾ ਉਵੇਂ ਹੀ ਆ।
ਬਿਲਕੁਲ?
ਬਿਲਕੁਲ।
100 100, 0 ਪਲੱਸ 0।
0 0 ਜਮਾਂ।
ਚਲੋ, ਬਹੁਤ ਵਧੀਆ ਲੱਗਿਆ ਵੀਰ ਜੀ ਨਾਲ ਗੱਲਬਾਤ ਕਰਕੇ। Thank you so much. ਜੈ ਮਾਤਾ ਦੀ ਜੀ।